ਅਮਨਜੋਤ ਜੀ ਦੇ ਫੈਮਿਲੀ ਜਿਹੜੀ ਆ, ਉਹ ਸਾਡੇ ਨਾਲ ਹਾਜ਼ਰ ਆ। ਅੱਜ ਦੋਨੇ ਸਾਡੀਆਂ ਪੰਜਾਬ ਦੀਆਂ ਧੀਆਂ ਨੂੰ ਰਿਸੀਵ ਕਰਨ ਦੇ ਲਈ, ਉਹਨਾਂ ਦਾ welcome ਕਰਨ ਦੇ ਲਈ, ਉਹਨਾਂ ਦਾ ਸਵਾਗਤ ਕਰਨ ਦੇ ਲਈ ਪੰਜਾਬ ਸਰਕਾਰ, ਸਾਡੇ ਮੈਂਬਰ ਪਾਰਲੀਮੈਂਟ, ਸਾਰੇ ਅਸੀਂ ਪਹੁੰਚੇ ਹਾਂ, ਪੂਰਾ ਪਰਿਵਾਰ ਪਹੁੰਚਿਆ ਗਾ। ਮੈਂ ਪਰਿਵਾਰ ਦੇ ਮੈਂਬਰਸ ਨੂੰ ਕਹੂੰਗਾ ਕਿ ਉਹ ਆਪਣੀ ਖੁਸ਼ੀ ਜਿਹੜੀ ਆ, ਆਪਣੀਆਂ ਧੀਆਂ ਦੀ ਖੁਸ਼ੀ ਜਿਹੜੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸਾਡੀਆਂ ਤਿੰਨੋਂ ਪੰਜਾਬ ਦੀਆਂ ਧੀਆਂ ਦਾ ਪੰਜਾਬ ਪਹੁੰਚਣ ਤੇ ਸਵਾਗਤ ਕਰਦਾਂਗਾ, welcome ਕਰਦਾਂਗਾ। ਔਨ ਬਿਹਾਫ ਆਫ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ ਬਹੁਤ-ਬਹੁਤ ਸਵਾਗਤ। ਤਿੰਨਾਂ ਧੀਆਂ ਦਾ ਪਰਿਵਾਰ, ਉਹਨਾਂ ਦੇ ਮਾਤਾ ਪਿਤਾ, ਦਾਦਾ ਜੀ, ਪੂਰੀ ਫੈਮਿਲੀ ਜਿਹੜੀ ਆ ਉਹ ਪਹੁੰਚ ਚੁੱਕੀ ਆ ਔਰ ਪੂਰੇ ਮੋਹਾਲੀ ਦੇ, ਪੰਜਾਬ ਦੇ ਖੇਡ ਪ੍ਰੇਮੀ ਜਿਹੜੇ ਨੇਗੇ ਉਹ ਵੀ ਪਹੁੰਚ ਚੁੱਕੇ ਨੇਗੇ। ਸੋ ਇਹ ਪੰਜਾਬ ਦੇ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਆ ਕਿ ਸਾਡੀਆਂ ਤਿੰਨ ਬੇਟੀਆਂ ਜਿਹੜੀਆਂ ਨੇਗੀਆਂ ਉਹ ਅੱਜ ਵਰਲਡ ਕੱਪ ਜਿੱਤ ਕੇ ਆਈਆਂ ਨੇਗੀਆਂ। ਕੋਈ ਸਮਾਂ ਸੀਗਾ, ਕਿਸੇ ਸਮੇਂ ਕਿਹਾ ਜਾਂਦਾ ਸੀਗਾ, ਜਿਸ ਤਰ੍ਹਾਂ ਸਾਡੀ ਭੈਣ ਨੇ ਕਿਹਾ ਕਿ ਧੀਆਂ ਨੂੰ ਕੁੱਖਾਂ 'ਚ ਕਤਲ ਕਰ ਦਿੱਤਾ ਜਾਂਦਾ ਸੀਗਾ, ਪਰ ਅੱਜ ਉਹੀ ਧੀਆਂ ਸਾਡੇ ਦੇਸ਼ ਦਾ ਮਾਣ ਨੇਗੀਆਂ। ਅੱਜ ਉਹੀ ਧੀਆਂ ਸਾਡੇ ਦੇਸ਼ ਦਾ ਜਿਨ੍ਹਾਂ ਨੇ ਸਿਰ ਉੱਚਾ ਕੀਤਾ ਗਿਆ ਔਰ ਪਹਿਲੀ ਵਾਰ ਜਿਹੜੀ ਆ ਵੂਮਨ ਕ੍ਰਿਕਟ ਟੀਮ ਸਾਡੀ ਆ ਵਰਲਡ ਕੱਪ ਜਿੱਤ ਕੇ ਆਈ ਆ। ਬਿਲਕੁਲ ਇਹਨਾਂ ਨੂੰ ਇਨਾਮ ਵੀ ਮਿਲੂਗਾ, ਸਤਿਕਾਰ ਵੀ ਮਿਲੂਗਾ ਔਰ ਮੈਂ ਮਾਨ ਸਾਹਿਬ ਨਾਲ ਬੈਠ ਕੇ ਅਸੀਂ ਪਾਲਿਸੀ ਬਣਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਜਿਹੜੇ ਨੇਗੇ ਹੋਰ ਅੱਗੇ ਵਧਣ। ਪਹਿਲੀ ਵਾਰ ਹੋ ਰਿਹਾ ਕਿ 1000 ਪਲੇ ਗਰਾਊਂਡ, 1000 ਖੇਡ ਸਟੇਡੀਅਮ ਜਿਹੜਾ ਉਹ ਇਸੇ ਸਾਲ 'ਚ ਪਿੰਡਾਂ 'ਚ ਬਣ ਕੇ ਤਿਆਰ ਹੋ ਜਾਊਗਾ ਔਰ ਢਾਈ, ਹਾਂਜੀ, 1000, ਸੌਰੀ, 1000 ਨਰਸਰੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਜੂ, 3000 ਪਲੇ ਗਰਾਊਂਡ ਜਿਹੜਾ ਉਹ ਬਣ ਰਿਹਾ ਹੈਗਾ। ਸੋ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇਗੀਆਂ। ਸੋ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ 'ਚ ਸਾਡੀਆਂ ਧੀਆਂ, ਸਾਡੇ ਪੁੱਤ ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ, ਸੈਫ ਗੇਮ ਦੇ ਅੰਦਰ ਪੂਰੇ ਭਾਰਤ ਦਾ, ਪੰਜਾਬ ਦਾ, ਸਾਡੇ ਪਿੰਡਾਂ ਦਾ ਨਾਮ ਚਮਕਾਉਣਗੇ। ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈਗਾ। ਸੋ ਮੈਂ ਇੱਕ ਵਾਰ ਫੇਰ ਪੂਰੇ ਪੰਜਾਬ ਵਾਸੀਆਂ ਨੂੰ, ਸਾਡੀਆਂ ਪੰਜਾਬ ਦੀਆਂ ਧੀਆਂ ਨੂੰ, ਸਾਡੇ ਪੰਜਾਬ ਦੇ ਭਰਾਵਾਂ ਨੂੰ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਤੁਹਾਡੀਆਂ ਧੀਆਂ ਜਿਹੜੀਆਂ ਕਿੰਨਾ ਅੱਛਾ ਪ੍ਰਦਰਸ਼ਨ ਕਰਕੇ ਆਈਆਂ ਨੇਗੀਆਂ। ਔਰ ਮੇਰੀ ਸਾਰੇ ਮਾਪਿਆਂ ਨੂੰ ਅਪੀਲ ਆ ਅੱਜ ਪੰਜਾਬ ਦਿਆਂ ਨੂੰ ਕਿ ਆਪਣੀਆਂ ਧੀਆਂ ਨੂੰ ਗਰਾਊਂਡ 'ਚ ਭੇਜੋ, ਆਪਣੀਆਂ ਧੀਆਂ ਦੇ ਉੱਤੇ ਜਿਹੜਾ ਤੁਸੀਂ ਮਾਣ ਕਰੋ, ਉਹਨਾਂ ਨੂੰ ਖੇਡਣ ਦੇ ਮੌਕੇ ਦਿਓ। ਜਿਨ੍ਹਾਂ ਵੀ ਪਰਿਵਾਰਾਂ ਨੇ ਆਪਣੀਆਂ ਧੀਆਂ ਨੂੰ ਖੇਡਣ ਦੇ ਮੌਕੇ ਦਿੱਤੇ ਨੇ, ਅੱਜ ਉਹ ਪਰਿਵਾਰ ਸਾਡੇ ਨਾਲ ਨੇ। ਅੱਜ ਉਹਨਾਂ 'ਚ ਮੈਂ ਸਮਝਦਾ ਇਸ ਤੋਂ ਵੱਡੀ ਖੁਸ਼ੀ ਕਦੇ ਹੋ ਨਹੀਂ ਸਕਦੀ। ਅੱਜ ਉਹਨਾਂ ਲਈ ਖੁਸ਼ੀ ਦੇ ਪਲ ਨੇ। ਸੋ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਆਪਣੀਆਂ ਆਪਣੀਆਂ ਬੇਟੀਆਂ ਨੂੰ, ਬੱਚੀਆਂ ਨੂੰ, ਧੀਆਂ ਨੂੰ ਹਰ ਰੋਜ਼ ਖੇਡ ਦੇ ਮੈਦਾਨ 'ਚ ਲੈ ਕੇ ਜਾਓ, ਜਿੱਥੇ ਉਹ ਤੰਦਰੁਸਤ ਰਹਿਣਗੀਆਂ, ਉੱਥੇ ਖੇਡਣਗੀਆਂ ਔਰ ਆਪਣਾ, ਉਹਨਾਂ ਦੇ ਮਾਂ-ਬਾਪ ਦਾ, ਪੰਜਾਬ ਦਾ, ਪਿੰਡ ਦਾ ਨਾਮ ਜਿਹੜਾ ਦੇਸ਼ ਲਈ ਉੱਚਾ ਕਰਨਗੀਆਂ।
ਚੀਮਾ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ ਇਸ ਸਾਲ ਕਦੋਂ ਤੋਂ ਹੋਣ ਦੀ ਸੰਭਾਵਨਾ, ਕਿਉਂਕਿ ਖਿਡਾਰੀ ਜਿਹੜੇ ਬਾਹਰ ਆਏ ਨੇ?
ਸ਼ਡਿਊਲ ਬੜੀ ਜਲਦੀ ਜਿਹੜਾ ਖੇਡਾਂ ਵਤਨ ਦੀ ਪੰਜਾਬ ਦਾ ਜਾਰੀ ਕਰਾਂਗੇ, ਬਿਲਕੁਲ ਬੜੇ ਅੱਛੇ ਤਰੀਕੇ ਨਾਲ।